ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ ਨੀਟਾ ਡੇਅਰੀ ਫਾਰਮ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵੈੜ। ਦੋ ਪਸ਼ੂ ਬਿਲਕੁਲ ਤਾਜ਼ੇ ਸੂਏ, ਦੋ ਗੱਬਣਾ ਤਿਆਰ ਝੋਟੀਆਂ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਕੋਲ। ਆਜੋ ਕਰਦੇ ਆ ਭਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਮੇਰਾ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ।
ਠੀਕ ਹੈ ਜੀ, ਪਚਾਨਵੇਂ ਨੌ ਛੱਬੀ ਤੇ ਸੱਠ ਪੰਜ ਇਕਾਹਠ।
ਹਾਂਜੀ।
ਠੀਕ ਹੈ ਜੀ। ਬਾਈ ਇਹ ਜਰਸੀ ਤੋਂ ਕਰ ਲਈਏ ਸ਼ੁਰੂਆਤ।
ਇਹ ਜਰਸੀ ਵੀਰ ਜੀ ਸੂਈ ਆ ਪਰਸੋਂ ਦੀ।
ਅੱਛਾ ਜੀ,
ਉਹ ਵੇਖੋ ਗਿੱਲਾ ਨਾੜੂ ਆਪਾਂ ਵਿਖਾ ਦਿੰਦੇ ਬੱਚੇ ਦਾ।
ਠੀਕ ਆ,
ਤੇ ਵੱਛੀ ਬੜੀ ਜ਼ਿਆਦਾ ਚੰਗੀ ਹੈ, ਚਵਾਈ ਚੁਈ ਆਪਾਂ ਚੈੱਕ ਕਰਾ ਦੇਣ ਲੱਗੇ ਆ। ਤੇ ਹਲੇ ਦਸ ਤੋਂ ਗਿਆਰਾਂ ਕਿਲੋ ਬੋਲਾ ਆ।
ਠੀਕ ਹੈ ਜੀ, ਠੀਕ ਹੈ। ਪਹਿਲਾ ਸੂਆ ਕਿ ਸੂਆ?
ਵੱਛੀ ਦੁੱਧ ਪੰਦਰਾਂ ਕਿਲੋ ਦੇਣ ਵਾਲੀ ਆ। ਸੂਏ ਦੂਜੇ ਹੁਣ ਸਹੀ ਜਿਹੜੀ ਦੂਜੇ ਸੂਈ ਆ, ਕਹਿਣ ਨੂੰ ਭਾਵੇਂ ਪਹਿਲੇ ਵੀ ਕਹਿ ਦਈਏ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਜੀ। ਲਓ ਜੀ ਦੂਜਾ।
ਹਾਂਜੀ, ਤੇ ਬਾਕੀ ਸੀਲ ਠੰਡੀ ਬੜੀ ਆ।
ਅੱਛਾ ਜੀ, ਲਓ ਜੀ ਦੂਜਾ ਸੂਆ ਸੂਈ ਆ, ਪਿਓਰ ਆ ਗਈ ਜਰਸੀ।
ਹਾਂਜੀ, ਚੈੱਕ ਚੈੱਕ ਕਰਾ ਦਿੰਦੇ ਆ।
ਤੇ ਜਵਾਕ ਕੀ ਜੇ ਪਿੱਛੇ?
ਵੱਛਾ ਜੀ।
ਠੀਕ ਆ ਜੀ, ਮੇਲ ਆ।
ਆ ਨਾੜੂ ਨੂੜੂ ਦਿਖਾ ਦੇ ਜਰਾ, ਬਿਲਕੁਲ ਗਿੱਲੀ ਸੂਈ ਆ। ਆ ਵੇਖੋ,
ਠੀਕ ਹੈ ਜੀ। ਲਓ ਜੀ ਬਿਲਕੁਲ ਤਾਜ਼ਾ ਬੱਚਾ, ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ, ਕਿੱਲਾ ਨਾੜੂ ਅਜੇ ਸਰਦਾਰ।
ਤੇ ਚੋਣ ਵੇਖੋ, ਤੇ ਹੱਥ ਨਹੀਂ ਰੱਖਦੀ, ਥਣ ਬੜਾ ਬਣਾਉਂਦੀ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ
ਲਓ ਜੀ ਚੱਡਾ ਚੱਡਾ ਜਿਹੜਾ ਬਹੁਤ ਹੀ ਚੰਗਾ ਕਰਮ ਵਾਲੀ ਦਾ, ਇਹ ਥਣਾਂ ਦਾ ਸਾਈਜ਼ ਕਿਹਾ ਵੀ ਬਹੁਤ ਹੀ ਸ਼ਾਨਦਾਰ ਆ ਗਿਆ ਵਾ। ਇਹ ਕਿੰਨਾ ਕੁ ਭਰੀ ਜਾਊ ਦੁੱਧ?
ਵੀਰ ਜੀ, ਚਲੋ ਬਹੁਤਾ ਨਹੀਂ ਕਿਤੇ ਦੁੱਧ ਪੰਦਰਾਂ ਕਿਲੋ ਦੇਈ ਜਾਣਾ ਵੱਛੀ ਨੇ।
ਅੱਛਾ ਜੀ,
ਗਿਆਰਾਂ ਕਿਲੋ ਹੁਣ ਕਿਲੋ ਬੋਲਾ ਜਿੰਨੇ ਟਾਈਮ ਮਰਜ਼ੀ ਕੋਈ ਮਿਲ ਲੇ ਸਾਡੇ ਕੋਲ। ਤੇ ਪਰਸੋਂ ਦੀ ਸੂਈ ਹੈ ਇਹ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਆ,
ਹਾਂਜੀ, ਬਾਕੀ ਜੇਰ ਜੂਰ ਦੀ ਪੂਰੀ ਫੁੱਲ ਗਰੰਟੀ, ਕਿਸੇ ਗੱਲ ਦੀ ਕਮੀ ਨਾ ਹੋਊਗੀ। ਤੇ ਧਾਰਾਂ ਆਪਾਂ ਮਾਰ ਕੇ ਚੈੱਕ ਕਰਾ ਦਿੰਦੇ ਆ।
ਠੀਕ ਹੈ, ਠੀਕ ਹੈ। ਲਓ ਲਓ ਜੀ ਗਿਆਰਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਤੇ ਪਿਓਰ ਜਰਸੀ ਆ ਵੇਖੋ ਪੰਜਾਬ ਵਾਲੀ।
ਹਾਂਜੀ ਹਾਂਜੀ।
ਹਾਂਜੀ, ਆ ਥਣ ਦਿਖਾ ਦਿਓ, ਵੇਖੋ ਥਣ ਕੱਢਿਆ।
ਵੇਖੀ ਭਲਵਾਨ ਮਾੜਾ ਜਿਹਾ।
ਲਓ ਜੀ ਲਾਗੇ ਤੋਂ ਚੈੱਕ ਕਰ ਸਕਦੇ ਆ ਥਣਾਂ ਦਾ ਪਸਮਾ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ ਗਿਆ ਵਾ।
ਆ ਵਿਖਾ ਚੋਣ ਵੇਖੋ ਵੀਰ ਜੀ, ਭਾਵੇਂ ਛੋਟਾ ਬੱਚਾ ਭਾਵੇਂ ਉਹ ਚੋ ਦੇਗਾ।
ਅੱਛਾ ਜੀ,
ਹਾਂਜੀ,
ਲਓ ਜੀ ਚਵਾਈ ਚੈੱਕ ਕਰ ਸਕਦੇ ਆ, ਮੋਟਰ ਵਾਲਾ ਹੀ ਹਿਸਾਬ ਲੱਗਾ ਪਿਆ ਵਾ ਬਿਲਕੁਲ।
ਮਾੜਾ ਲੈਣਾ ਨਹੀਂ, ਪਿੱਛੋਂ ਨਹੀਂ ਲੈਣਾ ਤੇ।
ਅੱਛਾ ਜੀ,
ਹਾਂ, ਜਦੋਂ ਅਗਲੇ ਕੋਲ ਪੈਸੇ ਲੈਣੇ ਨਹੀਂ ਕਿਹੜੀ ਗੱਲ ਹੈ।
ਨਹੀਂ ਨਹੀਂ ਬਿਲਕੁਲ ਬਿਲਕੁਲ ਜੀ, ਐਨ
ਤਸੱਲੀਆਂ ਕਰ ਕਰ ਖੜੇ ਕੋਈ ਇੱਥੇ ਕੇ ਮਜ਼ਾਕ ਮੰਗਾ ਕੇ ਆਪਣੀ ਮਰਜ਼ੀ ਨਾਲ,
ਠੀਕ ਹੈ, ਠੀਕ ਹੈ। ਲਓ ਜੀ ਮੋਟਰ ਵਾਲਾ ਹੀ ਹਿਸਾਬ ਕਿਤਾਬ ਜੇ ਥਣਾਂ ਦੀ, ਐਨ ਇੱਕ ਨੰਬਰ ਆ, ਪਾਸ ਮੋਟੀ ਧਾਰ ਆ।
ਕਿਸੇ ਗੱਲ ਦੀ ਕਮੀ ਨਾ ਹੋਊਗੀ।
ਅੱਛਾ ਜੀ, ਲਓ ਜੀ ਬਾਕੀ ਖੋਲ ਕੇ ਵਿਖਾਉਂਦੇ ਆ, ਫੇਸ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਚੈੱਕ ਕਰ ਸਕਦੇ।
ਹਾਂਜੀ, ਆ ਖੋਲ ਕੇ ਚੈੱਕ ਕਰਾਉਂਦੇ ਆ। ਬੂਥੀ ਦਿਖਾਓ, ਪਿਓਰ ਪੰਜਾਬ ਵਾਲੀ ਆ।
ਠੀਕ ਹੈ, ਠੀਕ ਹੈ। ਲਓ ਜੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਐਨ ਬੁਲਬੁਲ ਦਾ ਬੱਚਾ ਹੀ ਆ ਗਿਆ।
ਹਾਂਜੀ, ਹਲੇ ਬੱਚੀ ਥੋੜੀ ਜਿਹੀ ਨਾ ਲੱਪੇ ਜੇ ਮੰਨ ਲਓ ਸੂਈ ਕਰਕੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ ਚੱਡਾ ਜਿਹੜਾ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਕਾਫੀ ਆ ਗਈਆਂ ਵਾ। ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲਈ ਤੇ ਦੁੱਧ ਚੰਗਾ ਕੱਢੀ ਜਾਊ। ਬਾਕੀ ਪੰਦਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ।
ਠੰਡੀ ਸੀ ਲਿਆ ਵੀਰ ਜੀ, ਕੋਈ ਮੰਨ ਲਓ ਵੰਗਾ ਨਹੀਂ ਪਾਉਣਾ, ਕੁਛ ਨਹੀਂ।
ਅੱਛਾ ਜੀ,
ਬਾਕੀ ਆ ਵੇਖੋ ਚੱਡੇ ਦੇ ਵੀ ਨਾੜਾਂ ਕਿਸ ਤਰ੍ਹਾਂ ਆ, ਸਾਰਾ ਭਰਿਆ ਆ।
ਠੀਕ ਹੈ ਠੀਕ ਹੈ। ਦਿਖਾ ਦਿੰਨੇ ਲਾਗੇ ਤੋਂ ਵੀ ਚੱਡੇ ਤੇ ਨਾਲਾਂ ਨੂਲਾਂ ਜਿਹੜੀਆਂ ਕਾਫੀ ਆ ਗਈਆਂ ਵਾ।
ਹਾਂਜੀ, ਬਾਕੀ ਲੇਵਾ ਲੂਵਾ ਵੇਖੋ ਕਿੱਡਾ ਸ਼ਾਨਦਾਰ, ਇਧਰ ਵਿਖਾਓ। ਐ ਕਿਤੇ ਹੈਗਾ ਕੋਈ ਕੋਈ ਭਲ ਨਹੀਂ ਛਲ ਨਹੀਂ ਐ, ਇੱਕ ਨੰਬਰ ਚੱਡਾ।
ਠੀਕ ਹੈ ਜੀ, ਲਓ ਜੀ, ਚੈੱਕ ਕਰ ਸਕਦੇ ਚੱਡਾ। ਬਿਲਕੁਲ ਬਿਲਕੁਲ ਜੀ। ਠੀਕ ਹੈ ਬਾਈ, ਇਹਦਾ ਮੁੱਲ ਫਿਰ?
ਥਣ ਮੁੱਲ ਵੀਰ ਜੀ ਜਾਇਜ਼ ਹੀ ਕਰਨੇ ਬਿਲਕੁਲ ਆਪਾਂ, ਪੰਜਾਹ ਦੀ ਦੇ ਦਈਏ,
ਅੱਛਾ ਜੀ, ਕਰ ਦੋ ਜਿੱਥੇ ਕੋਈ ਛੱਡ ਹੀ ਦੇਣੀ ਜੇ। ਹਾਂ ਨਾ ਹਾਂ ਨਾ ਹੀ ਕਰ ਦਈਏ ਆਪਾਂ,
ਦੋ ਛੱਡ ਦਈਏ, ਸੰਤਾਲੀ ਦੇ ਦਈਏ ਕਿ ਹੋਰ ਛੱਡਣਾ?
ਹੋਰ ਕਰ ਦਈਏ।
ਪੰਜਤਾਲੀ ਹਜ਼ਾਰ ਦੀ ਵੀਰ ਜੀ ਦਵਾਂਗੇ ਤੇ ਉਹਦੇ ਵਿੱਚੋਂ ਇੱਕ ਹਜ਼ਾਰ ਹੋਰ ਛੋਟ ਕਰ ਦਾਂਗੇ।
ਅੱਛਾ ਜੀ, ਚੁਤਾਲੀ ਦੀ।
ਚੁਤਾਲੀ ਦੀ ਹਾਂ ਨਾ ਜਾਂ ਦੋ ਸੌ ਛੋਟ ਹੀ ਹੋਣੀ ਚੁਤਾਲੀ ਚੋਂ।
ਠੀਕ ਹੈ ਠੀਕ ਹੈ। ਲਓ ਜੀ, ਚੁਤਾਲੀ ਹਜ਼ਾਰ ਦੇ ਵਿੱਚ।
ਹਾਂਜੀ, ਤੇ ਬਾਕੀ ਮੇਰਾ ਵੀਰ ਸਾਡੇ ਕਹਿਣ ਦੀ ਗੱਲ ਨਹੀਂ, ਅਸੀਂ ਤੇ ਤਸੱਲੀ ਕਰਕੇ ਪੈਸੇ ਦੇ ਆਏ ਆ।
ਹਾਂਜੀ ਹਾਂਜੀ।
ਜਿਹਨੇ ਲੈਣੀ ਉਹਦਾ ਵੀ ਹੱਕ ਬਣਦਾ ਆ, ਜਿਹੜਾ ਨਹੀਂ ਵੀ ਆ ਸਕਦਾ ਮੇਰਾ ਵੀਰ ਵੀਡੀਓ ਕਾਲ ਤੇ ਚਵਾ ਲੇ ਸਾਡੇ ਕੋਲ, ਚਵਾ ਕੇ ਤਸੱਲੀ ਕਰਕੇ ਫੇਰ ਖੜੇ, ਭਾਵੇਂ ਦੋ ਟਾਈਮ ਚਵਾ ਕੇ ਖੜੇ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਜੀ,
ਹਲੇ ਬੋਲਾ ਹੀ ਹੈ, ਸਖਤ ਬੋਲਾ ਹੋਊਗਾ। ਆਹ ਵੇਖ ਲਓ ਗਿੱਲਾ ਬੱਚਾ ਆ।
ਠੀਕ ਹੈ ਠੀਕ ਹੈ। ਗਿੱਲਾ ਬੱਚਾ ਜੇ, ਬਿਲਕੁਲ ਤਾਜੀ ਜਿਆਦੇ ਗਿਆਰਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਹਾਂਜੀ,
ਚਲੋ ਬਾਕੀ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲਊ ਤੇ ਚੰਗਾ ਦੁੱਧ ਕੱਢੀ ਜਾਊਗੀ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਇਹ ਝੋਟੀ ਵੀਰ ਜੀ ਹਰਿਆਣੇ ਦੀ ਝੋਟੀ ਆ, ਇੱਧਰ ਦੀ ਦੇਸੀ ਨਹੀਂ ਆ।
ਹਾਂਜੀ,
ਜਿਹੜੇ ਵੀਰ ਸਿਆਣੇ ਉਹਨਾਂ ਆਪ ਹੀ ਵੇਖ ਲੈਣੀ ਆ, ਆਪਾਂ ਇੱਧਰੋਂ ਹੀ ਲਈ, ਅਸੀਂ ਨਹੀਂ ਗਏ ਵੀ ਅਸੀਂ ਹਰਿਆਣੇ ਨਾਲ ਜਾਂਦੇ ਹੀ ਆ, ਪਰ ਝੋਟੀ ਹਰਿਆਣੇ ਦੀ ਆ।
ਬਿਲਕੁਲ ਜੀ। ਅੱਛਾ ਜੀ, ਠੀਕ ਹੈ ਜੀ।
ਤੇ ਦੁੱਧ ਇਹਦੇ ਕੋਲ ਗਿਆਰਾਂ ਤੋਂ ਬਾਰਾਂ ਕਿਲੋ ਆ, ਪਰ ਦਸਾਂ ਤੋਂ ਬਾਹਰ ਬਾਹਰ ਜਿਹੜਾ ਮਰਜ਼ੀ ਤਸੱਲੀਆਂ ਕਰਕੇ ਭਾਵੇਂ ਬਿਨਾਂ ਚੋਣ ਤੋਂ ਲੈ ਜੇ, ਦੁੱਧ ਮਿਣਨ ਵਾਲਾ ਗਿਆਰਾਂ ਬਾਰਾਂ ਕਿਲੋ ਆ।
ਅੱਛਾ ਜੀ। ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਬਾਕੀ ਤੁਹਾਨੂੰ ਇਹਦਾ ਵੀ ਦਿਖਾਉਣੇ ਧਾਰਾਂ ਧੂਰਾਂ ਮਾਰ ਕੇ।
ਲਓ ਜੀ, ਪਿਓਰ ਮੋਰਾ ਨਸਲ ਦੀ ਸੂਆ ਬਾਈ ਜੀ, ਪਹਿਲਾ ਸੂਆ ਸੂਈ ਆ।
ਪਹਿਲਾ ਸੂਆ ਆ, ਠੰਡੀ ਧੀਰੀ ਬੜੀ ਹੈ, ਜਿੱਦਾਂ ਮਰਜ਼ੀ ਮਤਲਬ ਜਿਹੜਾ ਮਰਜ਼ੀ ਬਹਿ ਕੇ ਚੋਵੇ।
ਅੱਛਾ ਜੀ, ਤੇ ਜਵਾਕ ਇਹਦੇ ਪਿੱਛੇ?
ਹਾਂਜੀ, ਇਹ ਕੱਟਾ ਜੇ,
ਲਓ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ।
ਸੂਈ ਨੇ ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਆ, ਮੈਲਾ ਮਾਰਨ ਡਿਆ ਵੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਪਿਓਰ ਮੋਰਾ ਨਸਲ ਦੀ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਵਾ ਤੇ ਪਹਿਲਾ ਸੂਆ ਸੂਈ ਤੇ ਥਣ ਥੁਣ ਬਹੁਤ ਹੀ ਬਾ ਕਮਾਲ ਕੱਢਿਆ ਪਿਆ ਵਾ ਕਰਮ ਵਾਲੀ ਨੇ, ਐਨ ਕੱਲਾ ਕੱਲਾ ਲੱਗਾ ਪਿਆ ਥਣ। ਇਹ ਕਿੰਨਾ ਕੁ?
ਇਹ ਭਾਵੇਂ ਬੱਚੇ ਤੋਂ ਬਿਨਾਂ ਵੀ ਥੱਲੇ ਬਹਿ ਜਾਓ, ਐਨੀ ਠੰਡੀ ਆ।
ਅੱਛਾ ਜੀ, ਠੀਕ ਹੈ। ਕਿੰਨਾ ਕੁ ਭਰੀ ਜਾਊ ਇਹ?
ਵੀਰ ਜੀ ਦੁੱਧ ਝੋਟੀ ਨੇ ਅੱਗੋਂ ਅਗਲੇ ਦੀ ਸੇਵਾ ਆ, ਚੌਦਾਂ ਕਿਲੋ ਦੁੱਧ ਪਹਿਲਾਂ ਨੇ ਦੇ ਦੇਣਾ।
ਅੱਛਾ ਜੀ,
ਕੁਆਲਿਟੀ ਵਾਲੀ ਝੋਟੀ, ਕੋਈ ਉਹੋ ਜਿਹੀ ਦੇਸੀ ਦੂਸੀ ਨਹੀਂ ਹੈਗੀ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ,
ਲਓ ਜੀ, ਥਣ ਥੁਣ ਦਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਨਹੀਂ ਲੱਗਦਾ, ਸਹੀ ਗੱਲ ਹੈ ਜੀ।
ਆ ਵਿਖਾਓ ਥਣ, ਪਹਿਲਾਂ ਨੂੰ ਇਹੋ ਜਿਹਾ ਥਣ ਲੱਗਦਾ ਹੀ ਨਹੀਂ। ਆ ਵੇਖੋ,
ਲਓ ਜੀ, ਚੈੱਕ ਕਰ ਸਕਦੇ ਐਨ ਗਿੱਲੇ ਗੜਵਾ ਪਸਮਾਂ ਵਾ ਤੇ ਨਾੜਾਂ ਨੂੰ ਚੱਡੇ ਦੇ ਇਹਦੇ ਵੀ ਆ ਗਈਆਂ ਤੇ ਬਾਕੀ ਇਹਦੀ ਵੀ ਧਾਰਾ ਮਾਰ ਕੇ ਦਿਖਾਉਂਦੇ ਆ।
ਬਾਕੀ ਚਵਾਈ ਵੀ ਤੁਹਾਨੂੰ ਦਿਖਾ ਦਿੰਨੇ ਆ,
ਲਓ ਜੀ, ਚੈੱਕ ਕਰ ਸਕਦੇ ਜੀ ਅਗਲੇ ਥਣਾਂ ਦੀ ਚਵਾਈ ਦੀ ਵੀ।
ਕੋਈ ਭੂਰ ਨਹੀਂ ਛੱਟਾ ਨਹੀਂ ਆ, ਜਿੱਦਾਂ ਗਾਂ ਦੀ ਚਵਾਈ ਇਦਾਂ ਚਵਾਈ ਆ।
ਬਿਲਕੁਲ ਬਿਲਕੁਲ ਜੀ, ਐਨ ਪੋਲੀ ਬਿਲਕੁਲ। ਤੇ ਮਗਰਲੇ ਥਣਾਂ ਦੀ ਵੀ ਦਿਖਾਉਂਦੇ ਆ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਥਣਾਂ।
ਬਿਲਕੁਲ ਜਿਹੜੀਆਂ ਇਹਦੀਆਂ ਵੀ ਗੋਲ ਧਾਰ ਆ, ਬਿਲਕੁਲ ਸਾਫ਼ ਧਾਰਾਂ ਵਾ।
ਹੋਰ ਮਾਰ ਦਈਏ ਕਿ ਬੜੀਆਂ
ਨਹੀਂ, ਠੀਕ ਆ।
ਨਹੀਂ ਨਹੀਂ, ਵਾਧੂ ਵਾਧੂ।
ਇਹ ਗੱਲ ਦੀ ਕਮੀ ਨਾ ਹੋਊਗੀ।
ਅੱਛਾ ਜੀ।
ਥਣ ਵੇਖੋ ਝੋਟੀ ਨੇ ਬਣਾਇਆ ਇੱਧਰ ਵੇਖੋ,
ਥਣ ਥੁਣ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਵਾ ਤੇ ਬਾਕੀ ਖੋਲ ਕੇ ਵਿਖਾਉਂਦੇ ਆ।
ਦੁੱਧ ਵਾਲੀ ਝੋਟੀ ਆ ਤੇ ਹੈ ਵੀ ਵੱਡੀ, ਕੋਈ ਛੋਟੀ ਨਾ ਸਮਝੇ, ਫੁੱਲ ਸਾਈਜ਼ ਝੋਟੀ ਆ ਵੱਡੀ।
ਹਾਂਜੀ ਹਾਂਜੀ ਹਾਂਜੀ।
ਵੇਖੋ ਵੇਖੋ ਪੁੱਠਾ ਪੁੱਠਾ ਦਿਖਾਓ ਝੋਟੀ,
ਠੀਕ ਹੈ, ਠੀਕ ਹੈ। ਲਓ ਜੀ, ਐਨ ਜੈਡ ਬਲੈਕ ਆ ਗਈ ਆ ਤੇ ਕੱਦ ਕਾਠ ਜਿਹੜਾ ਬਹੁਤ ਹੀ ਬਿਲਕੁਲ ਬਿਲਕੁਲ।
ਗੇਟ ਗੇਟ ਤੋਂ ਬਾਹਰ ਥਣ ਲੱਗਾ ਵਿਰਲਾ ਵੇਖੋ।
ਲਓ ਜੀ, ਗਿੱਠੋਂ ਬਾਹਰ ਥਣ ਜਾਂਦੇ ਆ ਵਾ ਤੇ ਚੌਹਾਂ ਥਣਾਂ ਦਾ ਕੱਲਾ ਕੱਲਾ ਐਨ ਗੈਪ ਬਹੁਤ ਹੀ ਚੰਗਾ ਲੱਗਾ ਵਾ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਤੇ ਇਹ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਭਰੀ ਜਾਊਗੀ। ਚਲੋ ਬਾਕੀ ਅੱਗੇ ਸਾਂਭ ਆ, ਕੋਈ ਚੰਗੀ ਸਾਂਭ ਕਰਨ ਵਾਲਾ ਲੱਗ ਤੇ ਦੁੱਧ ਚੰਗਾ ਕੱਢੀ ਜਾਊਗੀ। ਬਾਕੀ ਮੌਕੇ ਤੇ ਦਸਾਂ ਤੋਂ ਪਲੱਸ ਦੁੱਧ ਆ।
ਵੀਰ ਜੀ ਹੁਣ ਦੁੱਧ ਗਿਆਰਾਂ ਬਾਰਾਂ ਕਿਲੋ ਮਿਲਣ ਵਾਲਾ, ਪਰ ਅਸੀਂ ਕਹਿੰਦੇ ਵੀ ਕੋਈ ਜਿਹੜਾ ਠੰਡਾ ਪਾਣੀ ਵਰਗਾ ਨਾ ਦਸਾਂ ਤੋਂ ਬਾਹਰ ਹੀ ਉਹ ਅੰਦਰ ਨਹੀਂ ਹੋਊਗਾ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ, ਤੇ ਝੋਟੀ ਦੁੱਧ ਚੌਦਾਂ ਕਿਲੋ ਦੇ ਦੇਣਾ ਆ।
ਅੱਛਾ ਜੀ।
ਬਾਕੀ ਦੋਵਾਂ ਬੰਨੇ ਥਣ ਥੁਣ ਚੈੱਕ ਕਰਾ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ।
ਆ ਆ ਭਾਵੇਂ ਫੇਰ ਬਹਿ ਜਾਓ, ਆ ਵੇਖ ਲਓ ਆ ਧਾਰ ਦੇ ਇਸ ਤਰ੍ਹਾਂ ਕਦੇ ਮਿਲਦੀਆਂ ਝੋਟੀਆਂ ਪਹਿਲਾਂ ਆ ਫੇਰ ਮਾਰੀ ਜੇ ਧਾਰਾਂ ਲੈ ਇਹਦਾ ਮੋਟਰ ਦਾ ਸੋਚਣਾ ਪਈ ਇਸ ਤਰ੍ਹਾਂ ਆ।
ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ ਵਾ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ ਐਨ। ਬਿਲਕੁਲ ਬਿਲਕੁਲ, ਐਨ ਗੱਦਾ ਪਾੜਨ ਤੱਕ ਜਾਂਦੀ ਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂ, ਤੇ ਸਿਰ ਦੀ ਕੁਆਲਿਟੀ ਵੇਖੋ, ਸਿੰਗ ਸਿਰ ਦੀ ਸਾਰੀ।
ਮਨਾ ਕੋਈ ਸ਼ੱਕ ਨਹੀਂ ਆ ਤੇ।
ਮੁੱਲ ਵੀਰ ਜੀ ਮੈਂ ਹੁਣ ਵੀਡੀਓ ਵੇਖਣਾ ਹੈ ਝੋਟੀਆਂ ਲੋਕਾਂ ਡੇਢ ਡੇਢ ਲੱਖ ਮੁੱਲ ਪਾਉਣ ਡਏ ਆ, ਇੱਕ ਲੱਖ ਚਾਲੀ ਪੰਤਾਲੀ, ਪਰ ਆਪਾਂ ਦੇ ਦੇਣੀ ਝੋਟੀ ਸਵਾ ਦੀ।
ਅੱਛਾ ਜੀ। ਹਾਂਜੀ। ਇੱਕ ਪੰਜੀ ਦੀ।
ਹਾਂਜੀ, ਕਿੰਨਾ ਕਰੀਏ ਦੱਸੋ?
ਹੋਰ ਕਰ ਦਈਏ? ਪੰਜ ਲਾ ਦਈਏ ਤੋਂ।
ਇੱਕ ਵੀਹ ਦੀ, ਹੋਰ ਪੰਜ ਡਾਈਏ, ਬਿਲਕੁਲ ਜਾਇਜ਼ ਦੇਣੀ ਆ।
ਹਾਂਜੀ। ਪੰਦਰਾਂ। ਅੱਛਾ ਜੀ।
ਤਿੰਨ ਹਜ਼ਾਰ ਹੋਰ ਛੋੜ, ਇੱਕ ਲੱਖ ਬਾਰਾਂ ਹਜ਼ਾਰ ਦੀ ਝੋਟੀ ਦੇਣੀ ਆ।
ਬਾਰਾਂ।
ਉਹ ਚੋਂ ਮਾਨਤਾਨ ਫੇਰ ਕਰ ਦਾਂਗੇ ਖੁੱਲਾ, ਕੋਈ ਚੱਕਰ ਨਹੀਂ, ਕੋਈ ਵੀਰ ਭਰਾ ਫੋਨ ਲਾਵੇ, ਪਰ ਝੋਟੀ ਚੋ ਕੇ ਖੜੇ ਸਾਡੇ ਕੋਲ, ਜਿੰਨੇ ਟਾਈਮ ਮਰਜ਼ੀ ਚੋਵੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ। ਲਓ ਜੀ, ਚੱਡਾ ਜਿਹੜਾ।
ਤੇ ਕੱਲ ਦਾ ਮੈਲਾ ਮਾਰ ਲੱਗੇ, ਦੁੱਧ ਚੌਦਾਂ ਕਿਲੋ ਦੇਣਾ। ਵੇਖੋ ਥਣ ਝੋਟੀ
ਅੱਛਾ ਜੀ, ਐਨ ਕੱਲਾ ਕੱਲਾ ਚੌਵਾਂ ਨੁੱਕਰਾਂ ਦੇ ਥਣ ਲੱਗਾ ਪਿਆ ਵਾ, ਐਨ ਜਿੱਦਾਂ ਪੀੜ੍ਹੀਆਂ ਦੇ ਪਾਵੇ ਹੁੰਦੇ ਆ।
ਕਰ ਦਾਂਗੇ ਮਾਨ ਮੂਨ, ਹੋਰ ਕੋਈ ਚੱਕਰ ਨਹੀਂ ਆ।
ਮੌਕੇ ਤੇ ਮਾਨਤਨ ਬਾਈ ਕਹਿੰਦਾ ਕਿ ਖੁੱਲਾ ਕਰਾਂਗੇ। ਤੇ ਬਾਈ ਕਿਆ ਤੀਜੇ ਨੰਬਰ ਤੇ ਕਿਵੇਂ ਆ ਗਈ?
ਮਈਆਂ ਤਾਂ ਇੱਧਰ ਦੀਆਂ ਵੀ ਸਾਡੀਆਂ ਬਲੈਕ ਨਾ ਨਹੀਂ, ਇੱਧਰ ਵੇਖੋ ਕਿਦਾਂ ਲੇਵੇ ਗਾਂਹ ਨੂੰ ਕੁੜੀ ਮੀਟਰ ਮੀਟਰ ਕਿ ਨਹੀਂ।
ਹਾਂਜੀ ਹਾਂਜੀ। ਲਓ ਜੀ, ਲੇਵੇ ਚੈੱਕ ਤੁਸੀਂ।
ਆ ਵੇਖੋ ਕਿੰਨਾ ਬਣੀ ਝੋਟੀ ਗਾਂਹ ਪਛਾਂ, ਹਲੇ ਵੀ ਇਹਨੇ ਦੋ ਚਾਰ ਦਿਨ ਲੈ ਜਾਣੇ ਆ।
ਅੱਛਾ ਜੀ।
ਇਹਦਾ ਵੀ ਰਿਕਾਰਡ ਪਹਿਲਣ ਦਾ ਮੰਨ ਲਓ ਬਾਰਾਂ ਤੇਰਾਂ ਕਿਲੋ ਦਾ ਆ, ਹੁਣ ਦੂਜਾ ਸੂਆ ਸੂਣੀ ਜੇ।
ਅੱਛਾ, ਦੂਜਾ ਸੂਆ ਸੂਗੀ। ਠੀਕ ਹੈ, ਠੀਕ ਹੈ। ਲਓ ਜੀ, ਐਨ ਐਚ ਐਫ ਗਾਵਾਂ ਵਾਂਗੂ ਬਣੂਗੀ ਜਿੱਦਣ ਫੁੱਲ ਤਿਆਰ ਹੋ ਗਈ। ਬਾਕੀ ਦਿਨ ਲੈ ਜੂਗੀ ਅਜੇ ਦੋ ਚਾਰ ਹੋਰ। ਤੇ ਪਹਿਲੇ ਸੂਏ ਇਹਨੇ ਵੀ ਦਸ ਤੋਂ ਬਾਰਾਂ ਲੀਟਰ ਦੁੱਧ ਭਰਿਆ ਵਾ ਤੇ ਨੀਲੀ ਦਾ ਪੱਖ ਰੱਖਦੀ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਸਿੰਗ ਸੁੰਗ ਵੀ ਬਹੁਤ ਹੀ।
ਲੇਵਾ ਗਾਂਹ ਨੂੰ ਵੇਖੋ ਵੀਰ ਜੀ, ਧੁੰਨੀ ਤੱਕ ਲੇਵਾ ਬਣਾਇਆ ਗਾਂਹ ਵੀ।
ਹਾਂਜੀ ਹਾਂਜੀ। ਤੇ ਸੂਲ ਤੱਕ ਚੱਡਾ ਆ ਜੂਗੀ ਜਿੱਦਣ ਫੁੱਲ ਤਿਆਰ ਹੋ ਗਈ।
ਬਾਕੀ ਕੋਈ ਛੋਟੀ ਨਾ ਸਮਝੇ, ਪਲੀਆਂ ਜੁੜੀਆਂ ਆ, ਨਿੱਕੀਆਂ ਮੋਟੀਆਂ ਮਈਆਂ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਤੇ ਇਹਦੇ ਵੀ ਕਾਫੀ ਆ ਗਈਆਂ ਵਾ ਤੇ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਜੂਗੀ।
ਆ ਦਿਖਾ ਦੋ ਲਾ ਕੇ।
ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ, ਥਣ ਵੀ ਜਿਹੜਾ ਐਨ ਨੋਕ ਵਾਲਾ ਲੱਗਾ ਪਿਆ ਵਾ।
ਅੱਗੋਂ ਵੀ ਦਿਖਾ। ਢਿੱਲਾਂ ਹੀ ਇਦਾਂ ਗਾਂ ਨੂੰ ਹੁੰਦੀਆਂ। ਲੈ ਝੋਟੀ ਪਤਾ ਨਹੀਂ ਕਿੰਨੀ ਕੁ ਬਣਨੀ ਹੋਰ, ਵੇਖਿਓ, ਆਹ ਵੇਖੋ, ਬਹੁਤ ਜ਼ਿਆਦਾ ਚੰਗੀ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ।
ਥਾਣ ਵੇਖੋ ਕਿਹੜਾ ਲੱਗਾ ਕੁਆਲਿਟੀ ਵਾਲਾ।
ਬਿਲਕੁਲ ਬਿਲਕੁਲ ਜੀ, ਅੱਗੇ ਵੀ ਐਨ ਧੁੰਨ ਤੱਕ ਲੱਗਾ ਪਿਆ ਵਾ ਚੱਡਾ, ਤੁਸੀਂ ਚੈੱਕ।
ਤੇ ਬਾਕੀ ਵੀਰ ਜੀ ਮਤਲਬ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਹਾਂਜੀ।
ਬਾਕੀ ਇੱਥੇ ਆਣ ਕੇ ਕੋਈ ਤਸੱਲੀ ਕਰਕੇ ਖੜੇ ਜੀ।
ਅੱਛਾ ਜੀ।
ਹਾਂਜੀ, ਕਿਸੇ ਗੱਲ ਦੀ ਕਮੀ ਆ, ਜਿਹੜਾ ਆਨਲਾਈਨ ਮੰਗਾਉਂਦਾ ਨਾ ਵੀਰ, ਫੁੱਲ ਗਰੰਟੀ ਹੋਊ ਥਣਾਂ ਦੀ ਪਿੱਛੇ ਦੀ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਪਹਿਲੇ ਦੀ ਗੱਲ ਹੈ ਕੋਈ ਇੱਥੇ ਹੀ ਮੇਰਾ ਵੀਰ ਆ ਜੇ, ਆਣ ਕੇ ਤਸੱਲੀ ਕਰਕੇ ਖੜੇ, ਸਿਰ ਤੇ ਆਵੇ ਤੇ ਵੱਧ ਦੇਣਗੀਆਂ।
ਨਹੀਂ ਨਹੀਂ, ਬਿਲਕੁਲ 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 ਸਹੀ ਗੱਲ ਹੈ ਜੀ।
ਹਾਂਜੀ, ਤੇ ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰਦੇ, ਇੱਕ ਪੰਜ ਦੀ ਦੇ ਦਈਏ, ਬਿਲਕੁਲ ਜਾਇਜ਼ ਕਰਦੇ ਮੁੱਲ।
ਤੇ ਇਹਦਾ ਬਾਈ ਜੀ ਮੁੱਲ ਫਿਰ? ਲੱਖੋਂ ਅੰਦਰ ਕਰ ਦਈਏ ਫਿਰ।
ਅੰਦਰ ਕਰ ਦਈਏ ਕਿ ਨਹੀਂ ਕਰ ਦਈਏ, ਦੱਸੋ?
ਹਾਂਜੀ, ਕਰ ਦੋ, ਜਿੱਥੇ ਕਿ ਛੱਡ ਹੀ ਦੇਣੀ ਏ।
ਪੂਰੇ ਦੀ ਨਾ ਦੇ ਦਈਏ,
ਨਹੀਂ, ਕਰ ਦਈਏ ਲੱਖੋਂ ਅੰਦਰ,
ਦੋ ਛੱਡ ਦਈਏ,
ਹੋਰ ਛੱਡ ਦਈਏ।
ਦੱਸੋ? ਖੁੱਲੇ ਦਿਲ ਦੱਸੋ, ਕੋਈ ਗੱਲ ਨਹੀਂ।
ਪਚਾਨਵੇਂ, ਪਚਾਨਵੇਂ ਦੀ।
ਪਚਾਨਵੇਂ ਦੀ, ਇੱਕ ਹੋਰ ਛੋੜ।
ਹਾਂਜੀ, ਚੁਰਾਨਵੇਂ।
ਹਾਂ ਨਹੀਂ ਹੋਣੀ ਚੁਰਾਨਵੇਂ ਚ ਦੋ ਸੌ ਰੁਪਏ ਛੋੜ ਹੀ ਕਰਨੀ ਹੈ।
ਠੀਕ ਹੈ ਠੀਕ ਹੈ। ਲਓ ਜੀ,
ਤਸੱਲੀ ਕਰਕੇ ਖੜੇ, ਮੈਂ ਵੇਖ ਲਓ ਕਿੱਦਾਂ ਦੀ ਕੁਆਲਿਟੀ ਵਾਲੀ ਮਹੀਂ ਆ।
ਨਹੀਂ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਨੀਲੀ ਦਾ ਪੱਕ ਰੱਖਦੀ, ਬਾਕੀ ਵੱਡੇ ਕੱਦ ਕਾਠ ਵਾਲੀ ਆ।
ਹਾਂ, ਇੱਧਰ ਵੀ ਦਿਖਾਓ ਝੋਟੀ।
ਤੇ ਚੌਥੇ ਨੰਬਰ ਤੇ ਕਿਵੇਂ ਆ ਗਈ ਭਾਜੀ ਇਹ?
ਇਹ ਵੀ ਇਹ ਵੀਰ ਜੀ ਕਹਿਣ ਨੂੰ ਆਪਾਂ ਦੂਜਾ ਵੀ ਕਹਿ ਸਕਦੇ, ਤੀਜੇ ਸੂਣੀ ਹੁਣ।
ਅੱਛਾ ਜੀ,
ਹਾਂ, ਤੇ ਮੈਂ ਵੇਖੋ ਕੱਦ ਵਜਨ ਵਾਲੀ ਸਾਫ ਕਿੰਨੀ ਆ, ਬਣਨੀ ਇਹ ਵੀ ਬੜੀ ਹੈ।
ਠੀਕ ਆ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਬਾਰਾਂ ਕਿਲੋ ਦਿੰਦੀ ਰਹੀ ਹੈ, ਮੰਨ ਲਓ ਪੱਠਿਆਂ ਪੁੱਠਿਆਂ ਤੇ ਪੱਧਰੀ ਸੇਵਾ ਤੇ ਹੀ।
ਅੱਛਾ ਜੀ,
ਤੇ ਹੁਣ ਮੇਰੇ ਨਾਲ ਲੈ ਜਾਣਾ ਹੈ ਹਫਤਾ ਲੈ।
ਠੀਕ ਆ ਠੀਕ ਆ। ਲਓ ਜੀ, ਤੀਸਰਾ ਸੂਆ ਸੂਗੀ ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ। ਐਨ ਜੈਡ ਬਲੈਕ ਹੈ ਤੇ ਬਾਰਾਂ ਲੀਟਰ ਜਿਹੜਾ ਦੁੱਧ ਪਿਛਲੇ ਸੂਏ ਨੇ ਭਰਿਆ ਵਾ ਤੇ ਤੀਸਰਾ ਸੂਆ ਸੂਗੀ। ਬਾਕੀ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਹਵਾਨੇ ਦੇ, ਸੂਣ ਤੱਕ ਹਵਾਨਾ ਇਹ ਵੀ ਬਹੁਤ ਹੀ ਚੰਗਾ ਬਣਾ ਜੂਗੀ। ਕਿੰਨਾ ਕੁ ਲਾਈ ਹੋਈ ਟਾਈਮ ਭਾਈ ਤੁਹਾਡੇ ਹਿਸਾਬ ਨਾਲ?
ਵੀਰ ਜੀ ਤੁਹਾਡੇ ਸਾਹਮਣੇ ਹੀ ਆ, ਮੇਰੇ ਹਿਸਾਬ ਨਾਲ ਤਾਂ ਹਫਤਾ ਲੈ ਹੀ ਜਾਊ ਕਿ ਨਹੀਂ, ਤੁਸੀਂ ਵੀ ਸਿਆਣੇ ਜੇ।
ਹਾਂਜੀ,
ਬਾਕੀ ਸਾਫ ਬੜੀ ਆ, ਥਣਾ ਥਣਾ ਦੀ ਆ ਵਿਖਾਓ ਕਿੱਦਾਂ, ਵੇਖੋ ਲੇਵਾ ਖੁੱਲੇ ਲੇਵੇ ਦੀ ਆ।
ਜਿਹੜੀ ਆ ਦੇਖ ਦੇ ਆਸ ਪਾਸ ਜਿਹੜਾ ਟਾਇਰ ਇਹਦੇ।
ਤੇ ਦੁੱਧ ਬਾਰਾਂ ਕਿਲੋ ਮੰਨ ਲਓ ਦਿੰਦੀ ਏ ਬੜੇ ਆਰਾਮ ਨਾਲ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ।
ਅੱਗੋਂ ਹੁਣ ਅਗਲੇ ਦੀ ਸੇਵਾ ਕਿ ਨਹੀਂ।
ਨਹੀਂ ਬਿਲਕੁਲ ਬਿਲਕੁਲ
ਤੇ ਥਣਾ ਥਣਾ ਦੀ ਭਾਰ ਭੂਰ ਦੀ ਸਾਡੀ ਫੁੱਲ ਤੇ ਵੱਡੀ ਆ, ਮੈਂ ਛੋਟੀ ਨਾ ਸਮਝੇ ਕੋਈ।
ਹਾਂਜੀ ਹਾਂਜੀ ਹਾਂਜੀ।
ਹਾਂ,
ਲਓ ਜੀ, ਇਹ ਵੀ ਸੂਣ ਤੱਕ ਹੀ ਚੱਡਾ ਲਾ ਜੂਗੀ।
ਥਣ ਬਹੁਤ ਚੰਗਾ ਲੱਗਾ, ਤਿੱਪਣ ਜਿਹੜੀ ਮੋਟੀ ਆ ਰੂੰ ਵਰਗੀ ਤੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਹੀ ਕਰਨਾ ਹੈ, ਪਚਾਨਵੇਂ ਦੇ ਦਈਏ,
ਇਹਦਾ ਕਰ ਦਈਏ ਫਿਰ ਵੀ ਜੱਸ ਨੂੰ ਹੀ ਕਰ ਦਈਏ ਨੱਬੇ ਅੰਦਰ।
ਪੰਜ ਹੀ ਛੱਡੀਏ, ਅੰਦਰ ਕਰ ਦਈਏ, ਦੱਸੋ ਕਿੰਨੀ ਕਰੀਏ?
ਹਾਂਜੀ, ਦੱਸ ਦੋ ਆਪ ਹੀ ਜਿੱਥੇ ਛੱਡਣੀ ਜੇ।
ਦੋ ਛੱਡ ਦਈਏ,
ਪਚਾਸੀ ਦੀ ਕਰ ਦਈਏ ਮੈਂ ਦੇਣਾ
ਬਹੁਤਾ ਵੱਡੀ ਜਾਣ ਡਿਆ ਜੇ।
ਜਾਣ ਦੀ ਪਚਾਸੀ ਦੀ,
ਚੱਲ ਪਚਾਸੀ ਦੇ ਦਾਂਗੇ, ਚੋਂ ਇੱਕ ਫਿਰ ਹਜ਼ਾਰ ਹੋਰ ਛੱਡ ਦਈਏ, ਚੁਰਾਸੀ ਹਜ਼ਾਰ ਦੀ ਉਹ ਚੋਂ ਛੋੜ ਹੀ ਕਰਾਂਗੇ।
ਚੁਰਾਸੀ ਦੀ। ਅੱਛਾ ਜੀ,
ਹਾਂ, ਚਲੋ ਮਾਣ ਮੂਣ ਕਰਨਾ ਪੈਂਦਾ ਭੈਣ ਭਰਾ ਜਦੋਂ ਕੋਈ ਦੂਰੋਂ ਨੇੜਿਓਂ ਫੋਨ ਲਾਉਂਦਾ ਕਿ ਨਹੀਂ, ਕੋਈ ਚੱਕਰ ਨਹੀਂ, ਕਰ ਦਾਂਗੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਚਲੋ ਥੋੜਾ ਬਹੁਤਾ ਕਰਨਾ।
ਬਾਕੀ ਤਸੱਲੀ ਕਰਕੇ ਮੇਰਾ ਵੀਰ ਖੜਨਾ।
ਠੀਕ ਹੈ ਠੀਕ ਹੈ। ਅੱਛਾ ਜੀ,
ਹਾਂ, ਬਾਕੀ ਥਣਾ ਥਣਾ ਦੀ ਜਿਹੜੀਆਂ ਸੂਈਆਂ ਆਪਾਂ ਧਾਰਾਂ ਮਾਰ ਕੇ ਵੀ ਦਿਖਾਤੀਆਂ ਨਾ, ਤਾਂ ਵੀ ਦੋ ਦੋ ਟਾਈਮ ਚ ਆ ਕੇ ਖੜਨ ਤੇ ਗੱਬਣਾ ਜਿਹੜੀਆਂ ਪਾਸ ਕਰਕੇ ਖੜਨ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ। ਠੀਕ ਹੈ ਠੀਕ ਹੈ। ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ।
ਹਾਂਜੀ, ਆਪਾਂ ਮੁੜ ਕੇ ਕਿਸੇ ਕੋਲ ਲਾਂਭਾ ਨਹੀਂ ਲੈਣਾ, ਆਪਾਂ ਤਸੱਲੀ ਕਰਕੇ ਪੈਸੇ ਦੇ ਆਏ ਆ, ਕਿਸੇ ਕੋਲ ਲੈਣੇ ਆ।
ਨਹੀਂ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਜੇ ਐਨ ਹਰਿਆਣੇ ਦੀ ਝੋਟੀ, ਚੌਦਾਂ ਪੰਦਰਾਂ ਲੀਟਰ ਦੁੱਧ ਭਰੂਗੀ।
ਵੇਖੋ ਝੋਟੀ।
ਤੇ ਇੱਧਰ ਜਿਹੜੀ ਆਪਾਂ ਪਹਿਲੇ ਨੰਬਰ ਤੇ ਜਰਸੀ ਦਿਖਾਈ ਸੀ, ਇਹ ਵੀ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਭਰੂਗੀ। ਚਲੋ ਇਹਨਾਂ ਦੀ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਆ, ਨਾ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ।
ਵੱਛੀ ਸਾਫ ਵੀਰ ਜੀ ਬੜੀ ਹੈ ਵੇਖੋ, ਇਹਦੇ ਹੈ ਕੋਈ ਕੋਈ ਬੰਨਾ ਨਹੀਂ, ਬਾਈ ਨਹੀਂ, ਭਲ ਨਹੀਂ, ਕੁਛ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ। ਕੋਈ ਮੰਨਾ ਇੱਕੋ ਆ।
ਹਾਂਜੀ।
ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।